ਦੇ ਲਈ ਜਾਗੋ ਪੰਜਾਬੀਓ ਜਾਗੋ ਯਾਰ ਤੁਹਾਡੇ ਹਰ ਰੋਜ਼ ਪੰਜਾਬ ਦੇ ਕਾਫਲੇ ਲੁੱਟੇ ਜਾ ਰਹੇ ਆ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਤਬਾਹ ਕੀਤਾ ਜਾ ਰਿਹਾ ਦਿੱਲੀ ਦੀ ਜਿੰਨੀ ਲਟੇਰਾ ਜੁੰਡਲੀ ਵੱਲੋਂ ਤੇ ਨਾਲ ਹੱਥ ਥੋੱਕਾ ਬਣਿਆ ਹੋਇਆ ਭਵੰਤਮਾਨ ਕਿਵੇਂ ਸਾਡੀਆਂ ਨੌਕਰੀਆਂ ਲੁੱਟਾਈਆਂ ਜਾ ਰਹੀਆਂ ਨੇ ਕਿਵੇਂ ਸਾਨੂੰ ਬਰਬਾਦ ਕੀਤਾ ਜਾ ਰਿਹਾ ਹੈ ਕਿਵੇਂ ਸਾਡੀਆਂ ਨੌਕਰੀਆਂ ਦੇ ਲਿਆ ਕੇ ਬਾਹਰਲੇ ਬੰਦੇ ਇਹ ਕਹਿੰਦਾ ਮੈਂ 55000 ਨੌਕਰੀ ਦੇਤੀ ਮੈਂ 60000 ਨੌਕਰੀ ਦੇਤੀ ਇਹ ਅੰਕੜੇ ਕਿਉਂ ਨਹੀਂ ਦੇ ਰਿਹਾ ਕਿਉਂਕਿ ਉਹਨਾਂ 55000 ਜਿਹੜੀ ਇਹ ਗੱਲ ਕਰਦਾ ਵਸੇ ਇੰਨੀਆਂ ਹੈ ਨਹੀਂ ਇਹਦੇ ਮੁਤਾਬਕ ਮੰਨ ਵੀ ਲੱਗੇ ਤਾਂ 40000 35000 ਬੰਦਾ ਬਾਹਰ ਲਾ ਹੋਗਾ ਪਰ ਤੇ ਲਓ ਤੁਹਾਡੇ ਸਾਹਮਣੇ ਤੁਰੇ ਫਿਰਦੇ ਤੇ ਤੱਪੜ ਝਾੜ ਕੇ ਵਸਾਉਂਦੇ ਭਵੰਤਮਾਨ ਜੰਦਾਬਾਦ ਇਨਕਲਾਬ ਜੰਦਾਬਾਦ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ ਤੁਰੇ ਫਿਰੋ ਅਗਲਾ ਲੁੱਟ ਕੇ ਲੈ ਗਿਆ ਰੁਪਏ ਵੀ ਸਾਰੇ ਪੰਜਾਬ ਦਾ ਤੇ ਆ ਲੈਂਡ ਪੂਲ ਨੀਤੀ ਲੈ ਕੇ ਸਾਰੇ ਪੰਜਾਬ ਦਾ ਰੁਪਿਆ ਇਕੱਠਾ ਕਰਕੇ ਲੁੱਟ ਕੇ ਲੈ ਜਾਣ ਨੂੰ ਫਿਰਦਾ ਹੈ ਤੇ ਸਾਲ ਬਾਅਦ ਤੁਸੀਂ ਭਾਂਡੇ ਖੜਕਾਈ ਜੇ ਉੱਥੇ ਕਰੀ ਜੋ ਪੱਗਾਂ ਸਿਰਫ ਸਾਖੇ ਜਿਹੜੇ ਬੈਠੇ ਹੁੰਦੇ ਆ ਲਾਂਤੀ ਲੋਕ ਭਵੰਤਮਾਨ ਜਿੰਦਾਬਾਦ ਭਵੰਤ ਮੰਤਰੀ ਸੋਚਤੇ ਮੈਂ ਭਵੰਤਮਾਨ ਦੇ ਚੇਲਿਆਂ ਨੂੰ ਪੁੱਛਣਾ ਚਾਹੁੰਦਾ ਭਗਤਾਂ ਨੂੰ ਪੁੱਛਣਾ ਚਾਹਣਾ ਭਿੱਡਾਂ ਦਾ ਮੈਂ ਨਹੀਂ ਕਹਿੰਦਾ ਭਗਤ ਤੁਸੀਂ ਇਸ ਗੱਲ ਤੇ ਜਵਾਬ ਦਿਓਗੇ ਕੀ ਇਹ ਅੰਗਰੇਜ਼ ਝੂਠੇ ਆ ਹਾਂ ਪੰਜਾਬੀਓ ਤੁਹਾਨੂੰ ਜਿਵੇਂ ਕਿ ਮੈਂ ਕਿਹਾ ਸੀਗਾ ਵੀ ਮਸਲੇ ਇੰਨੇ ਗੰਭੀਰ ਤੇ ਗੁੰਝਲਦਾਰ ਹੁੰਦੇ ਜਾ ਰਹੇ ਆ ਪੰਜਾਬ ਦੇ ਸ਼ਬਾਪਨ ਰੋਜ਼ ਤੁਹਾਡੇ ਨਾਲ ਗੱਲਬਾਤ ਕਰਨੀ ਪਵੇ ਤੁਹਾਨੂੰ ਜਗਾਉਣ ਲਈ ਸੁਚੇਤ ਕਰਨ ਲਈ ਚਕੰਨੇ ਕਰਨ ਲਈ ਤੁਹਾਨੂੰ ਜਗਾਉਣ ਦੇ ਲਈ ਜਾਗੋ ਪੰਜਾਬੀਓ ਜਾਗੋ ਯਾਰੋ ਤੁਹਾਡੇ ਹਰ ਰੋਜ਼ ਪੰਜਾਬ ਦੇ ਕਾਫਲੇ ਲੁੱਟੇ ਜਾ ਰਹੇ ਆ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਤਬਾਹ ਕੀਤਾ ਜਾ ਰਿਹਾ ਦਿੱਲੀ ਦੀ ਜਿੰਨੀ ਲਟੇਰਾ ਜੰਡਲੀ ਵੱਲੋਂ ਤੇ ਨਾਲ ਹੱਥ ਹੁੱਕਾ ਬਣਿਆ ਹੋਇਆ ਭਵੰਤਮਾਨ ਧਿਆਨ ਨਾਲ ਸੁਣ ਲੋ ਗੱਲ ਜਿਹੜੇ ਬੜੇ ਲੰਮੇ ਸਮੇਂ ਤੋਂ ਹੀ ਰੌਲਾ ਪਾਉਂਦੇ ਆ ਰਹੇ ਆ ਕਿ ਪੰਜਾਬ ਦਾ ਬੋਨਫਾਇਡ ਪੰਜਾਬ ਦਾ ਡੋਮਿਸਾਈਲ ਪੰਜਾਬ ਦੀਆਂ ਨੌਕਰੀਆਂ 'ਚ ਲਾਜ਼ਮੀ ਹੋਵੇ ਧਿਆਨ ਦਿਓ 21725 ਨੂੰ 21725 ਨੂੰ ਮੇਰੇ ਕੋਲ ਚਿੱਠੀ ਆ 21725 ਨੂੰ ਪਸ਼ੂ ਪਾਲਣ ਵਿਭਾਗ ਦੇ ਵਿੱਚ ਪੰਜ ਪੋਸਟਾਂ ਕੱਢੀਆਂ ਜਾਂਦੀਆਂ ਨੇ ਪੰਜ ਬੰਦੇ ਰੱਖੇ ਜਾਂਦੇ ਆ 21725 ਨੂੰ ਧਿਆਨ ਦਿਓ ਮੈਂ ਇਕੱਲੇ ਇਕੱਲਾ ਨੌ ਨਸ਼ਰ ਕਰ ਰਿਹਾ ਨੌ ਲੈ ਕੇ 10 ਰਿਹਾ ਪਹਿਲਾ ਨਾਮ ਆਉਂਦਾ ਮਨੀਸ਼ ਕੁਮਾਰ ਪੁੱਤਰ ਹੰਸਰਾਜ ਇਹ ਜੀ ਹੈਗਾ ਜਿਹੜਾ ਸਰਸਾ ਹਰਿਆਣੇ ਤੋਂ ਦੂਜਾ ਆ ਗਿਆ ਬਜਿੰਦਰ ਪੁੱਤਰ ਲਾਲਚੰਦ ਜਿਹੜਾ ਹਸਾਰ ਹਰਿਆਣੇ ਤੋਂ ਤੀਜਾ ਆ ਗਿਆ ਵਿਕਾਸਪਾਦੂ ਪੁੱਤਰ ਬਨੋਧ ਕੁਮਾਰ ਜਿਹੜਾ ਹਨੂਮਾਨਗੜ੍ਹ ਰਾਜਸਥਾਨ ਤੋਂ ਚੌਥਾ ਆ ਗਿਆ ਅਭਿਸ਼ੇਕ ਪੁੱਤਰ ਰਕੇਸ਼ ਕੁਮਾਰ ਪਿੰਡ ਪਹਾੜਪੁਰ ਜ਼ਿਲ੍ਹਾ ਫਤੇਪੁਰ ਉੱਤਰ ਪ੍ਰਦੇਸ਼ ਤੋਂ ਤੇ ਪੰਜਵਾਂ ਆ ਗਿਆ ਵਿਪਨ ਕੁਮਾਰ ਪੁੱਤਰ ਲਾਲਚੰਦ ਫਾਇਲ ਕਰ ਦੋ ਜਾਣੇ ਦੋ ਹਰਿਆਣੇ ਦੇ ਇੱਕ ਰਾਜਸਥਾਨ ਦਾ ਇੱਕ ਯੂਪੀ ਦਾ ਇੱਕ ਮੁੰਡਾ ਪੰਜਾਬ ਦਾ ਪੰਜਾਂ ਦੇ ਵਿੱਚੋਂ ਚਾਰ ਬਾਹਰਲੇ ਸੂਬਿਆਂ ਦੇ ਆ ਇੱਕ ਪੰਜਾਬ ਦਾ ਕਿੰਨੇ ਪਰਸੈਂਟ ਹੋ ਗਏ ਬਾਹਰਲੇ ਨਿਰਾਨ 90% ਨਿਰਾਨ 90% ਬਾਹਰ ਲਿਆ 1% ਪੰਜਾਬ ਦਾ ਹੁਣ ਇਹ ਹੈਰਾਨੀ ਦੀ ਗੱਲ ਦੇਖੋ ਵੀ ਕਿਵੇਂ ਸਾਡੀਆਂ ਨੌਕਰੀਆਂ ਲੁੱਟਾਈਆਂ ਜਾ ਰਹੀਆਂ ਨੇ ਕਿਵੇਂ ਸਾਨੂੰ ਬਰਬਾਦ ਕੀਤਾ ਜਾ ਰਿਹਾ ਹੈ ਕਿਵੇਂ ਸਾਡੀਆਂ ਨੌਕਰੀਆਂ ਤੇ ਲਿਆ ਕੇ ਬਾਹਰਲੇ ਬੰਦੇ ਇਹ ਕਹਿੰਦਾ ਮੈਂ 55000 ਨੌਕਰੀ ਦੇਤੀ ਮੈਂ 60000 ਨੌਕਰੀ ਦੇਤੀ ਇਹ ਅੰਕੜੇ ਕਿਉਂ ਨਹੀਂ ਦੇ ਰਿਹਾ ਕਿਉਂਕਿ ਉਹਨਾਂ 55000 ਜਿਹੜੀ ਇਹ ਗੱਲ ਕਰਦਾ ਵਸੇ ਇੰਨੀਆਂ ਹੈ ਨਹੀਂ ਇਹਦੇ ਮੁਤਾਬਕ ਮੰਨ ਵੀ ਲੱਗੇ ਤਾਂ 40000 35000 ਬੰਦਾ ਬਾਹਰ ਲਾ ਹੋਗਾ ਬਟ ਦੇ ਲੈ ਲੋ ਤੁਹਾਡੇ ਸਾਹਮਣੇ ਮੈਂ ਤੁਹਾਡੇ ਅੰਕੜੇ ਪੇਸ਼ ਕੀਤੇ ਆ ਵੀ ਪੰਜਾਂ ਦੇ ਵਿੱਚੋਂ ਪਸ਼ੂ ਪਾਲਨ ਭਾਗ ਦੇ ਵਿੱਚ ਪੰਜ ਬੰਦਾ ਨਿਯੁਕਤੀ ਕੀਤੀ ਗਈ ਹੈ ਪੰਜਾਂ ਚੋਂ ਦੋ ਹਰਿਆਣੇ ਤੋਂ ਇੱਕ ਰਾਸਥਾਂ ਤੋਂ ਇੱਕ ਜੁਪੀਤ ਦੇ ਇੱਕ ਪੰਜਾਬ ਤੋਂ ਆ ਹੁਣ ਆਪੇ ਸੁਹਾਲਾ ਲੋ ਕਿ ਅਸੀਂ ਤੁਰੇ ਫਿਰਦੇ ਤੇ ਤੱਪੜ ਝਾੜ ਕੇ ਵਸਾਉਂਦੇ ਭਵੰਤਮਾਨ ਜੰਦਾਬਾਦ ਇਨਕਲਾਬ ਜੰਦਾਬਾਦ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ ਤੁਰੇ ਫਿਰੋ ਅਗਲਾ ਲੁੱਟ ਕੇ ਲੈ ਗਿਆ ਰੁਪਏ ਵੀ ਸਾਰੇ ਪੰਜਾਬ ਦਾ ਤੇ ਆ ਲੈਂਡ ਪੂਲ ਨੀਤੀ ਲੈ ਕੇ ਸਾਰੇ ਪੰਜਾਬ ਦਾ ਰੁਪਿਆ ਇਕੱਠਾ ਕਰਕੇ ਲੁੱਟ ਕੇ ਲਜਾਣ ਨੂੰ ਖੜਦਾ ਹੈ ਤੇ ਜਿਹੜਾ ਕਰਜ਼ਾ ਚੱਕ ਕੇ ਸਾਰਾ ਚੜਾ ਕੇ ਪੰਜਾਬੀਆਂ ਦੇ ਸਰਕਾਰ ਜਾ ਤੇ ਨਜ਼ਾਰੇ ਜਹਾਜ਼ਾਂ ਦੇ ਹੈਲੀਕਾਪਟਰਾਂ ਦੇ ਆਪ ਕੇਜਰੀ ਵਾਲੋਂ ਡਿਆ ਫਿਰਦਾ ਤੇ ਸਾਰਾ ਚੂਣ ਭੂਣ ਕੇ ਜਿਹੜਾ ਰਹਿ ਗਿਆ ਮਾੜਾ ਮੋਟਾ ਪੰਜਾਬ ਨੂੰ ਨਿਚੋੜ ਕੇ ਸਾਰਾ ਦਿੱਲੀ ਲੈ ਜਾਣਗੇ ਢੂਰ ਸਾਲ ਬਾਅਦ ਤੁਸੀਂ ਭਾਂਡੇ ਖੜਕਾਈ ਜੇ ਇੱਥੇ ਕਰੀ ਜੇਓ ਪੱਗਾਂ ਸਿਰ ਬਸਾ ਕੇ ਜਿਹੜੇ ਬੈਠੇ ਹੁੰਦੇ ਆ ਲਾਂਤੀ ਲੋਕ ਭਵੰਤਮਾਨ ਜਿੰਦਾਬਾਦ ਭਵੰਤਮંત્રી ਸੋਚਤੇ ਮੈਂ ਭਵੰਤਮਾਨ ਦੇ ਚੇਲਿਆਂ ਨੂੰ ਪੁੱਛਣਾ ਚਾਹੁੰਦਾ ਭਗਤਾਂ ਨੂੰ ਪੁੱਛਣਾ ਚਾਹੁੰਦਾ ਭਿੱਡਾਂ ਬਾਕੀ ਤੁਸੀਂ ਗੱਲ ਤੇ ਜਵਾਬ ਦਿਓਗੇ ਕੀ ਇਹ ਅੰਕੜੇ ਝੂਠੇ ਆ ਕਿਉਂ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਬਈ ਕਿਉਂ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਅਗਲੀ ਗੱਲ ਆਜੋ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ 7 ਤਰੀਕ ਨੂੰ ਪੇਪਰ ਹੋਣ ਜਾ ਰਿਹਾ ਪੋਸਟਾਂ ਕੱਢੀਆਂ ਬਾਬਾ ਫਰੀਦ ਯੂਨੀਵਰਸਿਟੀ ਨੇ ਜਿਹਦੇ ਵਿੱਚ ਕਲਰਕ ਸੀਨੀਅਰ ਅਸਿਸਟੈਂਟ ਤੇ ਹੋਰ ਦੋ ਵਿਭਾਗ ਨੇ ਚਾਰ ਵਿਭਾਗਾਂ ਦੇ ਵਿੱਚ 7 ਤਰੀਕ ਨੂੰ ਬਾਬਾ ਫਰੀਦ ਯੂਨੀਵਰਸਿਟੀ ਪੇਪਰ ਲੈ ਰਹੀ ਹੈ ਜਿਹਦੇ ਬੱਚਾ ਬਾਕੀ ਸਾਰੇ ਵਿਸ਼ੇ ਜਿਹੜੇ ਮੈਟ ਸੂਚੀ ਦੇ ਵਿੱਚ ਸ਼ਾਮਲ ਕਰ ਲੇ ਪੰਜਾਬੀ ਸ਼ਾਮਲ ਨਹੀਂ ਹੈਗੀ। ਹਰਾਨੀ ਦੀ ਗੱਲ ਦੇਖੋ। ਬਾਬਾ ਫਰੀਦ ਯੂਨੀਵਰਸਿਟੀ ਪੇਪਰ ਲੈ ਰਹੀ ਆ ਪੋਸਟਾਂ ਕੱਢੀਆਂ ਬੰਦੇ ਰੱਖਣੇ ਆ ਵੱਖ-ਵੱਖ ਭਾਗਾਂ ਦੇ ਵਿੱਚ ਬਾਕੀ ਸਾਰੇ ਵਿਸ਼ੇ ਸ਼ਾਮਲ ਕਰ ਲਏਗੇ ਪੰਜਾਬੀ ਨੂੰ ਮੈਟ ਸੂਚੀ 'ਚ ਲਾਂਭੇ ਕਰ ਦਿੱਤਾ ਗਿਆ ਕੱਢ ਦਿੱਤਾ ਗਿਆ। ਔਰ ਜਿਵੇਂ ਪਹਿਲਾਂ ਸਹਿਕਾਰੀ ਖੰਡ ਮਿਲਦੀਆਂ 166 ਕੇ 166 ਪੋਸਟਾਂ ਕੱਢੀਆਂ ਸੀਆਂ ਉਹਦੇ 'ਚ ਵੀ ਪੰਜਾਬੀ ਦਾ ਰਹਿਣਾ ਕੀ ਹਾਲ ਕੀਤਾ ਸੀ ਹੁਣ ਇਹ ਇਹ ਜਿਹੜੇ ਨੀਤੀਆਂ ਤੈਅ ਕਰ ਰਿਹਾ ਕੌਣ ਲੋਕ ਨੇ ਸੋਚੋ ਮਰਾ ਧਿਆਨ ਮਾਰੋ ਲੱਗਦਾ ਪੰਜਾਬੀ ਕਿਤੇ ਇੱਥੇ ਰਹਿਣਗੇ ਨਾ ਤੁਹਾਡੇ ਭਲੇ ਨੌਕਰੀਆਂ ਰਹਿਣੀਆਂ ਨਾ ਰੁਜ਼ਗਾਰ ਰਹਿਣਾ ਨਾ ਤੁਹਾਡੇ ਭਲੇ ਖੇਤੀਬਾੜੀ ਰਹਿਣੀ ਨਾ ਤੁਹਾਡੀਆਂ ਜ਼ਮੀਨਾਂ ਛੱਡਣੀਆਂ ਇਹਨਾਂ ਨੇ ਸੋ ਯਾਰ ਇਸ ਕਰਕੇ ਮੜਾ ਮੁੱਢਾ ਅਕਲ ਨੂੰ ਹੱਥ ਮਾਰੋ ਮੇਰਾ ਵੀਰੇ ਇਹਨਾਂ ਨੂੰ ਘੇਰੋ ਐ ਨਹੀਂ ਕੰਮ ਸੂਤ ਆਉਣਾ ਜਿੱਥੇ ਕਿ ਦਿਨਾਂ ਦੇ ਐਮਐਲਏ ਇਹਨਾਂ ਦੇ ਮੰਤਰੀ ਕੋਈ ਬੰਦਾ ਇਹਨਾਂ ਨਾਲ ਆਉਂਦਾ ਖੁਦ ਘਾਰੀ ਆਉਂਦਾ ਘੇਰ ਕੇ ਸਵਾਲ ਪੁੱਛੋ ਪਿੰਡਾਂ ਦੇ ਵਿੱਚ ਇਹਨਾਂ ਦੇ ਬਾਈਕਾਰਡ ਦੀਆਂ ਵੱਡੀਆਂ-ਵੱਡੀਆਂ ਫਲੈਕਸਾਂ ਫਲੈਕਸਾਂ ਪੋਸਟਰ ਲਾ ਕੇ ਪੰਡੋ ਇਹਨਾਂ ਦੇ ਚੁਣੇ ਹੋਏ ਜਿਹੜਾ ਪਿੰਡਾਂ ਦੇ ਸਰਪੰਚਾਂ ਤੋਂ ਪੁੱਛੋ ਵੀ ਆਹ ਤੁਹਾਡੀ ਸਰਕਾਰ ਕੀ ਕਰ ਰਹੀ ਆ ਆ ਦੋ ਤੁਹਾਡੇ ਸਾਹਮਣੇ ਮੈਂ ਨਵੇਂ ਤੱਥ ਰੱਖਿਆ ਇੱਕ ਪਸ਼ੂ ਪਾਲਣ ਵਿਭਾਗ ਦਾ ਤੱਥ ਰੱਖਿਆ ਜਿਹੜਾ ਇਹਨਾਂ ਨੇ ਨੌਕਰੀਆਂ ਦੇ ਉੱਤੇ ਪੰਜਾਂ ਦੇ ਵਿੱਚੋਂ ਚਾਰ ਬਾਹਰਲੇ ਰੱਖ ਲਿਆ। ਦੂਜਾ ਬਾਬਾ ਫ੍ਰੀ ਜੁਨੀਵਰਸਿਟੀ ਦੇ ਵਿੱਚੋਂ ਜਦੋਂ ਬਾਬਾ ਫ੍ਰੀ ਜੁਨੀਵਰਸਿਟੀ ਦੇ ਵਿੱਚ ਪੰਜਾਬੀ ਨੂੰ ਲਾਂਭੇ ਕਰ ਦਿੱਤਾ ਗਿਆ, ਉਹਦੇ ਫਿਰ ਯੂਪੀ ਦੇ, ਬਿਹਾਰ ਦੇ, ਹਿਮਾਚਲ ਦੇ ਹੋਰ ਸੂਬਿਆਂ ਦੇ ਲੋਕ ਹੀ ਆਉਣਗੇ। ਕਿੱਥੇ ਤਾਂ ਇਹਨਾਂ ਨੂੰ ਸ਼ਰਤਾਂ ਹੀ ਲਾਉਣੀਆਂ ਚਾਹੀਦੀਆਂ ਸੀਗੀਆਂ। ਵੀ ਪੰਜਾਬ ਦੇ ਅੰਦਰ ਪਹਿਲ ਦੇ ਆਧਾਰ ਤੇ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ। ਤੇ ਕਿੱਥੇ ਇਹਨਾਂ ਨੇ ਐਨਾ ਖੁੱਲਾ ਕਰਤਾ ਕੰਮ ਵੀ ਪੰਜਾਬੀਆਂ ਨੂੰ ਲਾਂਭੇ ਕਰੋ ਤੇ ਬਾਕੀ ਬਾਹਰਲੇ ਬੰਦੇ ਲਿਆ ਕੇ ਫਿੱਟ ਕਰ ਦਿਓ। ਸੋ ਇਸ ਕਰਕੇ ਪੰਜਾਬੀਓ ਤੁਹਾਨੂੰ ਹੱਥ ਬੰਨ੍ਹ ਕੇ ਪੀ ਆ ਬਾਈ ਮਿੱਟੀ ਦੇ ਮਾਦੋ ਨਾ ਬਣੋ ਨਾ ਤੁਸੀਂ ਇੰਨੇ ਅੱਖਾਂ ਮੀਚ ਕੇ ਅੰਨੇ ਹੋ ਕੇ ਅੰਨੇ ਭਗਤ ਬਣ ਕੇ ਤਾਲੀਆਂ ਮਾਰੋ ਇਹਨਾਂ ਦੇ ਚਰਪਲੇ ਸੁਣ ਕੇ ਕਹਾਣੀਆਂ ਸੁਣ ਕੇ ਇਹ ਲਿਖ ਕੇ ਲੈ ਲਓ ਇਹ ਬੰਦਾ ਜਾਂਦਾ ਜਾਂਦਾ ਇਹ ਭਵੰਤਸਿਓ ਜਿਹੜਾ ਹੱਥ ਠੋਕਾ ਬਣਿਆ ਦਿੱ ਇਹ ਸਾਰੀ ਕਮਾਂਡ ਦੇ ਲਈ ਇਹ ਤਾਂ ਪੁੱਛਦੇ ਕੋਈ ਨਹੀਂ ਬਾਈ ਇਹ ਸੁਣਵਾਈ ਕਿਉਂ ਨਹੀਂ ਤਾਂ ਰਬੜ ਦੀ ਮੋਹਰ ਹੈ ਇਹਨੂੰ ਜਿੱਥੇ ਕਹਿੰਦੇ ਦਸਕਤ ਕਰਦੇ ਆ ਫੈਲ ਆਗੀ ਕਰਦੇ ਆ ਮੋਹਰ ਲਾਤੀ ਹੋ ਗਿਆ ਮੋਹਰ ਵੀ ਹੋਰਾਂ ਹੱਥ ਹੈ ਕੱਲੇ ਦਸਕਤ ਦੇ ਦੋ ਕਰਾਉਂਦੇ ਆ ਸੋ ਤਬਾਹ ਕਰ ਦੇਣ ਕਿ ਭਾਈ ਪੰਜਾਬ ਨੂੰ ਆ ਗੱਲਾਂ ਬਾਰੇ ਗੌਰ ਕਰੋ ਇਹਦੇ ਬਾਰੇ ਆਵਾਜ਼ ਬੁਲੰਦ ਕਰੋ ਠਾਓ ਆਵਾਜ਼ ਮੈਂ ਇਕੱਲਾ ਬੋਲਦਾ ਰਹਿਣਾ ਪੰਜਾਬ ਦੇ ਬੁੱਧੀਜੀਵੀ ਜਿਹੜੇ ਹੈਗੇ ਉਹ ਸਾਰੇ ਚੁੱਪ ਨੇ ਪਤਾ ਨਹੀਂ ਕਿਹੜੀ ਬੁੱਧੀ ਨੂੰ ਕੀ ਕਿਹੜੀ ਜੀਵੀ ਲੱਗੀ ਉਹਨਾਂ ਦੇ ਉਹ ਵੀ ਇਹ ਮਸਲੇ ਨਾਲ ਚੁੱਪ ਨੇ ਆ ਜਿਹੜੀਆਂ ਵਿਰੋਧੀ ਧਿਰਾਂ ਨੇ ਇਹ ਵੀ ਚੁੱਪ ਨੇ ਵੈਸੇ ਕਹੀ ਜਾਂਦਾ ਰਾਜੇ ਬੜੰਗ ਕਰ ਗਏ ਮੈਂ ਛਾਤੀ ਤੇ ਗੋਲੀਆਂ ਖਾ ਲੂੰਗਾ ਮੈਂ ਮਰ ਜੂੰਗਾ ਜ਼ਮੀਨ ਨਹੀਂ ਜਾਣ ਦਿੰਦਾ ਇਹ ਪਤਾ ਨਹੀਂ ਕਿਹੜੀ ਉਹਨਾਂ ਦੀ ਛਾਤੀ ਇਹ ਜੀ ਬੋਲਟ ਪ੍ਰੂਫ ਲੋਹੇ ਦੀ ਬਾਣੀਆ ਪਤਾ ਨਹੀਂ ਕਿਹੜੀ ਚਾਦਰ ਲੱਗੀ ਐ ਪਰ ਪਤਾ ਨਹੀਂ ਕਿੰਨੇ ਕਵਾਰੀ ਗੋਲੀਆਂ ਖਾ ਗਏ ਪੰਜਾਬ ਦੇ ਹੱਕਾਂ ਦੀ ਖਾਤਰ ਆਹ ਮੁੱਦਿਆਂ ਦੇ ਕਿਉਂ ਨਹੀਂ ਬੋਲਦਾ ਕੋਈ ਕੋਈ ਬੋਲ ਰਿਹਾ ਨਾ ਮੁੱਦਿਆਂ ਦੇ ਉੱਤੇ ਨਹੀਂ ਬੋਲ ਰਿਹਾ ਅਬ ਨਾ ਕਾਲੀ ਬੋਲ ਰਹੇ ਨੇ ਜਦੋਂ ਜ਼ਮੀਨਾਂ ਨਾ ਰਹੀਆਂ ਰੁਜ਼ਗਾਰ ਨਾ ਰਿਹਾ ਨੌਕਰੀ ਨਾ ਰਹੀ ਡੈਮੋਗ੍ਰਾਫੀ ਪੰਜਾਬ ਦੀ ਬਦਲ ਗਈ ਤਾਂ ਪੰਜਾਬੀਆਂ ਦੇ ਪੱਲੇ ਕੀ ਐ ਸੋਨੂੰ ਕਿਹੜੇ ਲੀਡਰ ਫਿਰ ਚੁਣਨਾ ਹੈ ਫਿਰ ਲੀਡਰ ਵੀ ਉਹੀ ਬਣਨਗੇ ਥੋੜੇ ਤੁਹਾਡੇ ਐਮਐਲਏ ਵੀ ਐਮਪੀ ਵੀ ਮੰਤਰੀ ਮੁੱਖ ਮੰਤਰੀ ਸਰਕਾਰ ਉਹੀ ਚਲਾਉਣਗੇ ਫਿਰ ਉਹੀ ਬਣਨਗੇ ਸੋ ਬਹੁਤ ਗੰਭੀਰ ਮੁੱਦਾ ਜੇ ਇੱਕ ਵਾਰੀ ਇਹ ਬੰਦੇ ਆ ਗਏ ਫਿੱਟ ਹੋ ਗਏ ਹੋਈ ਜਾਂਦੇ ਐ ਇਹਨੂੰ ਕੱਢਿਆ ਕਿਵੇਂ ਜਾਊ ਕੱਢੇ ਨਹੀਂ ਜਾ ਸਕਦੇ ਜ਼ੋਰ ਲਾ ਲਓ ਸਰਕਾਰ ਕਰਨਾ ਵਿੱਚ ਹੈ ਹੋਗਲਾ ਸੁਪਰੀਮ ਕੋਰਟ ਹਾਈ ਕੋਰਟ ਜਾ ਕੇ ਖੜ ਜੂਗਾ ਸੋ ਇਸ ਕਰਕੇ ਗੱਲਾਂ ਨੂੰ ਧਿਆਨ ਦਿਓ ਮੇਰਾ ਵੀਰ ਬਹੁਤ ਬੁਰਾ ਹਾਲ ਪੰਜਾਬ ਦਾ ਹੈ ਕਰ ਰਹੇ ਨੇ ਬਹੁਤ ਜ਼ਿਆਦਾ ਬੁਰਾ ਹਾਲ ਜਿਵੇਂ ਕੋਈ ਦੁਸ਼ਮਣੀ ਕੱਢ ਰਿਹਾ ਹੋਵੇ ਕੇਜਰੀਵਾਲ ਸ਼ਸ਼ੋਧੀ ਵਰਗੇ ਵੀ ਤੈਨੂੰ 92 ਬੰਦੇ 95 93 94 ਬੰਦੇ ਜਿਤਾਏ ਪੰਜਾਬ ਦੇ ਲੋਕਾਂ ਨੇ ਸਿਰ ਤੇ ਬਿਠਾਇਆ ਸੋਨ ਉਸ ਤਰੀਕੇ ਨਾਲ ਲਗਾਤਾਰ ਨੁਕਸਾਨ ਕੱਢਾ ਵੱਡਾ ਪੰਜਾਬ ਦਾ ਇਹ ਕਰ ਰਿਹਾ ਸੋ ਗੌਰ ਕਰੋ ਮੇਰਾ ਵੀਰ ਵੱਧ ਤੋਂ ਵੱਧ ਮੈਂ ਅਪੀਲ ਕਰਦਾ ਜਿੰਨੇ ਪੰਜਾਬ ਦੇ ਵਿਦਵਾਨ ਬੰਦੇ ਨੇ ਬੁੱਧੀਜੀਵੀ ਲੋਕ ਨੇ ਸਮਾਜਿਕ ਬੰਦੇ ਨੇ ਉਹ ਸਾਡੀਆਂ ਜਿਹੜੀਆਂ ਧਾਰਮੋ ਜਥੇਬੰਦੀਆਂ ਨੇ ਆਮ ਲੋਕ ਨੇ ਸਾਰੇ ਇਕੱਠੇ ਹੋ ਕੇ ਮੁੱਦੇ ਤੇ ਰੌਲਾ ਪਾਓ ਇਹ ਮੁੱਦਾ ਬਹੁਤ ਗੰਭੀਰ ਆ ਇਹ ਛੋਟੀ ਮੋਟੀ ਗੱਲ ਨਹੀਂ ਹੈ ਕਿਵੇਂ ਪੰਜ-ਪੰਜ ਨਿਯੁਕਤੀਆਂ ਦੇ ਵਿੱਚੋਂ ਚਾਰ-ਚਾਰ ਬੰਦੇ ਬਾਹਰ ਲਿਆ ਜਾਣੇ ਕਹਿ ਦੇਣ ਦੀ ਗੱਲ ਆ ਸੋਠੋ ਮੇਰਾ ਵੀਰ ਯਾਰ ਜਾਗੋ ਇਹ ਗੱਲ ਤੇ ਰੌਲਾ ਪਾਓ ਵਿਰੋਧ ਕਰੋ ਘੇਰੋ ਇਹਨਾਂ ਨੂੰ ਪਿੰਡਾਂ ਦੇ ਨਾਂ ਬਾੜਨ ਦਿਓ ਲਿਖ ਕੇ ਲਾਓ ਪਿੰਡਾਂ ਦੇ ਉੱਤੇ ਪੋਸਟਰ ਤੇ ਵੱਡੀਆਂ-ਵੱਡੀਆਂ ਫਲੈਕਸਾ ਬੋਰਡ ਵੀ ਸਾਡੇ ਪਿੰਡ 'ਚ ਕੋਈ ਵੜ ਗਿਆ ਹਸਾਬ ਲਾ ਦਿਓ ਆ ਗੱਲਾਂ ਦੇ ਜਵਾਬ ਦਿਓ ਇਹ ਸਾਰੀਆਂ ਗੱਲਾਂ ਲਿਖ ਕੇ ਚਾਹੇ ਲੈਂਡ ਪੂਲਿੰਗ ਦੀ ਗੱਲ ਹੈ ਚਾਹੇ ਨੌਕਰੀਆਂ ਦੀ ਗੱਲ ਹੈ ਚਾਹੇ ਨਸ਼ਿਆਂ ਦੀ ਗੱਲ ਹੈ ਚਾਹੇ ਕਿਸੇ ਪ੍ਰਕਾਰ ਦੀਆਂ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਹਜ਼ਾਰ-ਹਜ਼ਾਰ ਰੁਪਏ ਬੀਬੀਆਂ ਨੂੰ ਦੇਵਾਂਗੇ ਸਾਰੀਆਂ ਗੱਲਾਂ ਲਿਖ ਕੇ ਲਾ ਕੇ ਸਵਾਲ ਪੁੱਛੋ ਇਹਨਾਂ ਤੋਂ ਬੱਬੂ ਕਹਿੰਦਾ ਬਟੰਡੇ ਪਾਸਪੋਰਟ ਦਫ਼ਤਰ ਦੇ ਬਾਹਰ ਲਾ ਹਿੰਦੀ ਬੋਲੀ ਜਾਂਦੇ ਆ ਟੁੱਟ ਕੇ ਪੈਂਦੇ ਆ ਪਾਸਪੋਰਟ ਸਕੈਨ ਕਰਾਉਣ ਗਏ ਸੀ ਕਹਿੰਦਾ ਲੋਕਾਂ ਨੂੰ ਪਹਿਣਾ ਹੀ ਆ ਬਾਈ ਜਦੋਂ ਇਹਨਾਂ ਨੇ ਚਾਰ ਚੁੱਕਰ ਆ ਕੇ ਨੌਕਰੀਆਂ ਦੇ ਵਹਿ ਜਾਣਾ ਤੁਹਾਨੂੰ ਕਿਹਨੇ ਪੁੱਛਣਾ ਜੁੱਤੀਆਂ ਮਾਰ ਕੇ ਯਾਦ ਰੱਖੋ ਪੰਜਾਬੀਓ ਸੜ ਸੜ ਜੁੱਤੀਆਂ ਪਹਿਣਗੀਆਂ ਸਣੂ ਧੱਕੇ ਵੱਜਣਗੇ ਤੁਹਾਨੂੰ ਜਰੂਰ ਕੀਤਾ ਜਾਊਗਾ ਸੁਰਨਾਉ ਕੁੱਤੇਖਾਣੀ ਹੋਣੀ ਆ ਮੇਰੀ ਗੱਲ ਯਾਦ ਰੱਖੋ ਇਹਦੀ ਸੋਚ ਹੀ ਨਹੀਂ ਹੋਣੀ ਜੇ ਹਲੇ ਵੀ ਨਾ ਜਾ ਕੇ ਤਾਂ ਤੁਸੀਂ